ਵੀਰ ਬਾਹਰੋਂ ਆਊਗਾ, ਪੈਲੀ ਪੱਧਰੀ ਕਰ ਜੂ, ਬਾਕੀ ਫਸਲ ਨੂੰ ਪਾਣੀ ਨਹੀਂ ਲਾ ਸਕਦੇ। ਸਾਡੇ ਟਰਾਂਸਫਾਰਮ, ਕੋਠੀਆਂ ਸਾਰੀਆਂ ਰੁੜ ਚੁੱਕੀਆਂ ਨੇ। ਮੇਰਾ ਛੇ ਕਿੱਲੇ ਥਾਂ ਛੇ ਦਾ ਛੇ ਰੁੜ ਚੁੱਕਿਆ ਵਾ।
ਬਹੁਤ ਔਖਾ ਹੋ ਗਿਆ ਹੈ ਵੀ ਵੀਹ ਜੀ ਨੇ ਨਾਲ ਤੇ ਪੰਜਾਹ ਡੰਗਰ ਏ, ਕੋਈ ਮਦਦ ਨਹੀਂ ਹਲੇ। ਬੱਚਿਆਂ ਦੀ ਫੀਸ ਤਾਰਨ ਵਾਲੀ ਏ, ਅੱਠ ਬੱਚੇ ਨੇ ਸਾਡੇ ਤਿੰਨਾਂ ਭਰਾਵਾਂ ਦੇ।
ਸਾਡੀਆਂ ਵੇਖੋ ਜ਼ਮੀਨਾਂ ਦੇ ਵਿੱਚ ਦਰਿਆ ਵਗਣ ਡਿਆ ਜੀ।
ਵਿਖਾਵੇ। ਦਰਿਆ ਵਗਦਾ ਪਿਆ।
ਆਹ ਸਾਰੀ ਵੱਢ ਕੇ ਲੈ ਗਿਆ।
ਮੈਨੂੰ ਆੜ੍ਹਤੀਆਂ ਵੀ ਨਹੀਂ ਦੇਣੇ ਪੈਸੇ, ਉਹਨਾਂ ਦਾ ਦੋ ਲੱਖ ਰੁਪਏ ਅੱਗੇ ਬਣਿਆ ਪਿਆ।
ਹਾਲੀ ਪਾਣੀ ਭਾਜੀ ਸਾਡੀ ਪੈਲੀ 'ਚ ਖੜਾ ਹੈ, ਚਾਰ ਚਾਰ ਫੁੱਟ ਸਾਡੀ ਪੈਲੀ 'ਚ ਪਾਣੀ ਖੜਾ ਹੈ।
ਅਜੇ ਪਾਣੀ ਚੱਲਣ ਦਿਆ।
ਸਾਨੂੰ ਹਾਲੀ ਤੱਕ ਕਈ ਕਮੇਟੀ ਵਾਲੇ ਕਿਸੇ ਨੇ ਸਹੂਲਤ ਨਹੀਂ ਸਾਨੂੰ ਦਿੱਤੀ, ਨਾ ਕਿਸੇ ਨੇ ਬਾਹਰ ਦੇ ਸਹੂਲਤ ਦਿੱਤੀ ਸਾਨੂੰ।
ਜੀ ਅੱਜ ਅਸੀਂ ਪਿੰਡ ਨਿਜ਼ਾਮਦੀਨ ਵਾਲੇ ਦੀ ਜਿਹੜੀ ਸਾਡੀ ਰਕਬਾ ਆ, ਜਿਹੜਾ ਦਰਵਾ- ਦਰਿਆ ਨੇ ਨੱਪਿਆ ਹੋਇਆ, ਜਿਹੜੀ ਸਾਡੀਆਂ ਮਾਲਕੀ ਜ਼ਮੀਨਾਂ ਨੇ ਦਰਿਆ ਨੇ ਜਿਹੜੀਆਂ ਨੱਪੀਆਂ ਹੋਈਆਂ, ਜਿਹਦੇ ਵਿੱਚ ਦਰਵਾ ਦਰਿਆ ਜਿਹੜਾ ਸਰਕਾਰ ਦੀ ਨਿਗਹਿਲੀ ਕਰਕੇ ਜਿਹੜਾ ਦਰਿਆ ਜਿਹੜੀਆਂ ਸਾਰੀਆਂ ਜ਼ਮੀਨਾਂ ਆ ਫਸਲਾਂ ਖੜੀਆਂ ਹੋਈਆਂ, ਫਸਲਾਂ ਜਿਹੜੀਆਂ ਬਿਲਕੁਲ ਡੁੱਬ ਗਈਆਂ। ਉੱਥੇ ਫਸਲਾਂ ਤਾਂ ਡੁੱਬ ਗਈਆਂ ਡੁੱਬ ਗਈਆਂ। ਆਹ ਮੈਂ ਕੈਮਰਾਮੈਨ ਨੂੰ ਚਾਹਣਾ ਵਿਖਾਵੇ, ਆਹ ਵੇਖੋ ਕਿੱਡੇ ਕਿੱਡੇ ਜਿਹੜੇ ਇੱਥੇ ਘਾਰ ਪੈ ਗਏ ਆ, ਟੋਏ ਪੈ ਗਏ ਜ਼ਮੀਨਾਂ ਦੇ ਵਿੱਚ। ਇਹ ਜ਼ਮੀਨਾਂ ਪੱਧਰ ਕਰਨੀਆਂ। ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਹੈ, ਸਾਰੀਆਂ ਸੰਸਥਾਵਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਇਹਨਾਂ ਭਰਾਵਾਂ ਦੀ ਬਾਂਹ ਫੜੋ। ਇਹਨਾਂ ਭਰਾਵਾਂ ਦੇ ਕੋਲੇ ਤਿੰਨ ਤੋਂ ਸਾਢੇ ਤਿੰਨ ਕਿੱਲੇ ਜ਼ਮੀਨ ਆ, ਸਾਰੀ ਜਿਹੜੀ ਜ਼ਮੀਨ ਇਹਦੀ ਇੱਥੇ ਵਾ ਤੇ ਮਾਲ ਡੰਗਰ ਚਾਲੀ ਪੰਜਾਹ ਡੰਗਰ ਨੇ ਇਹਨਾਂ ਕੋਲੇ। ਬਾਕੀ ਮੈਂ ਵੀਰ ਨੂੰ ਕਹੂੰਗਾ ਆਪਦੀ ਜਿਹੜੀ ਗੱਲ ਇਹ ਵੀ ਕਰ ਲੈਣ।
ਪੰਜਾਹ ਡੰਗਰ ਆ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪੰਜਾਹ ਡੰਗਰ ਆ, ਬੜਾ ਵਧੀਆ ਗੁਜ਼ਾਰਾ ਚੱਲਦਾ ਪਿਆ ਸੀ ਪੈਲੀ ਇਸ ਦੇ ਸਿਰ ਦੇ ਦਰਿਆ ਦੇ ਵਿੱਚ। ਬਾਕੀ ਪੈਲੀ ਰੁੜਨ ਕਰਕੇ ਹੁਣ ਬਹੁਤ ਔਖਾ ਹੋ ਗਿਆ ਹੈ ਵੀ ਵੀਹ ਜੀ ਨੇ ਨਾਲ ਤੇ ਪੰਜਾਹ ਡੰਗਰ ਏ, ਕੋਈ ਮਦਦ ਨਹੀਂ ਹਲੇ। ਬੱਚਿਆਂ ਦੀ ਫੀਸ ਤਾਰਨ ਵਾਲੀ ਏ, ਅੱਠ ਬੱਚੇ ਨੇ ਸਾਡੇ ਤਿੰਨਾਂ ਭਰਾਵਾਂ ਦੇ ਤੇ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਫੀਸਾਂ ਤੋਂ ਵੀ ਅੱਜ ਤੰਗ ਹੋ ਗਏ ਆ। ਤੇ ਦੂਜਾ ਮਰਾ ਵੀ ਕੋਈ ਸਾਡੀ ਮਦਦ ਕੀਤੀ ਹੋਵੇ ਨਾ। ਅੱਜ ਦੇ ਦਿਨਾਂ ਤੱਕ ਸਾਡੇ ਕੋਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਸਾਰਾ ਖਰਚਾ ਆਪਦੇ ਕੋਲੋਂ ਕਰਕੇ ਤੇ ਆਪਦੀ ਜ਼ਮੀਨ ਪੱਧਰ ਕੀਤੀ ਆ। ਐਤਕੀ ਵੀ ਅਸੀਂ ਅੱਸੀ ਹਜ਼ਾਰ ਰੁਪਏ ਦੀ ਮਿੱਟੀ ਪਾ ਕੇ ਇਹਦੇ ਵਿੱਚ ਤੇ ਪੱਠੇ ਬੀਜੇ ਸੀ ਤੇ ਇਹ ਵੀ ਸਾਡਾ ਬੇਕਾਰ ਚਲੇ ਗਿਆ। ਇੱਥੇ ਝੋਨਾ ਲਾਇਆ ਸੀ ਦੋ ਕਿੱਲੇ ਪਰਲੇ ਬੰਨੇ ਤੇ ਇੱਧਰ ਸਾਢੇ ਤਿੰਨ ਕਿੱਲੇ ਥਾਂ ਪੱਠੇ ਬੀਜੇ ਸੀ। ਦੋ ਕਿੱਲੇ ਪਰਾਂ ਲਿਆ ਸੀ, ਹਿੱਸੇ ਤੇ ਲਿਆ ਸੀ, ਦੋ ਕਿੱਲੇ ਹਿੱਸੇ ਤੇ ਲਿਆ ਸੀ, ਪੈਲੀ ਕਿਸੇ ਪਿੰਡ ਦੇ ਵੀਰ ਨੇ ਬਿਜਾਈ ਸੀ ਸਾਨੂੰ। ਤੇ ਇਸੇ ਕਰਕੇ ਦੱਸਦੇ ਆ, ਇੱਕ ਤਾਂ ਸਾਡਾ ਇੱਥੇ ਮੋਟਰ ਵੀ ਰੁੜ ਗਈ ਆ, ਕੋਠਾ ਕੋਠਾ ਵੀ ਰੁੜ ਗਿਆ, ਸਾਹਮਣੇ ਦੂਜੀ ਖਲੀ ਹੋਈ ਹੈ, ਕੋਠੇ ਦੀ ਨੀਂਹ ਖਲੀ ਹੋਈ ਆ। ਨਲਕਾ ਲੱਗਾ ਸੀ, ਨਲਕਾ ਵੀ ਰੁੜ ਗਿਆ, ਇੰਜਣ ਰੁੜ ਗਿਆ ਸਾਡਾ। ਇੱਥੇ ਕਈ ਸਮਾਨ ਸਾਡਾ ਰੁੜ ਗਿਆ ਵੀ ਅਸੀਂ ਤਾਂ ਹੁਣ ਸਮਾਨ ਲੈਣ ਜੋਗੇ ਹੀ ਨਹੀਂ ਹੈਗੇ। ਅਸੀਂ ਬੋਰ ਕਰਾ ਕਿੱਥੋਂ ਲਾਂਗੇ, ਕਿੱਥੋਂ ਬੋਰ ਕਰਾ ਕੇ ਅਸੀਂ ਦੂਜਾ ਕੰਮ ਚਲਾ ਲਾਂਗੇ?
ਸਾਡੀ ਟਰੈਕਟਰ ਤੇ ਤੇਲ।
ਸਾਡੀ ਸਾਡੀ ਮਦਦ ਕੀਤੀ ਜਾਵੇ, ਤੇਲ ਤੇਲ ਦਿੱਤਾ ਜਾਵੇ ਸਾਨੂੰ, ਸਾਨੂੰ ਟਰੈਕਟਰਾਂ ਨਾਲ ਮਦਦ ਕੀਤੀ ਜਾਵੇ। ਚਲੋ ਸਾਡਾ ਮਾਲ ਡੰਗਰ ਦਾ ਗੁਜ਼ਾਰਾ ਚੱਲੀ ਜਾਵੇ ਸਾਡਾ, ਇੰਨਾ ਫਾਇਦਾ ਹੈ।
ਟਰੈਕਟਰ ਜੀ ਇਹ ਜਿਹੜੇ ਟਰੈਕਟਰ ਛੋਟੇ ਟਰੈਕਟਰ ਨੇ ਇਹਨਾਂ ਕੋਲੇ, ਟਰੈਕਟਰ ਨੇ ਜਿਹੜੇ ਚਾਰ ਬਾਈ ਚਾਰ ਹੋਈ ਚਾਰ ਬਾਈ ਚਾਰ ਬਾਈ ਟਰੈਕਟਰਾਂ ਦੇ ਨਾਲ ਜਿਹੜੀਆਂ ਜ਼ਮੀਨਾਂ ਪੱਧਰ ਹੋਣੀਆਂ, ਕਿਉਂਕਿ ਛੋਟਾ ਟਰੈਕਟਰ ਤੇ ਚੱਲਣਾ ਨਹੀਂਗਾ। ਤੇ ਨਾਲ ਜਿਹੜੇ ਇਹਨਾਂ ਬੱਚਿਆਂ ਦੀਆਂ ਫੀਸਾਂ ਨੇ, ਉਹ ਫੀਸਾਂ ਦਾ ਵੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਨਾਲ ਸਰਕਾਰ ਵੀ ਜਿਹੜੀ ਮਦਦ ਕਰੇ, ਜਿਹੜੇ ਬੋਰ ਰੁੜ ਗਏ ਆ, ਲੱਖ ਰੁਪਈਆ ਬੋਰ ਦਾ ਦੇਵੇ ਸਰਕਾਰ, ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਦੇਵੇ, ਘੱਟ ਤੋਂ ਘੱਟ ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਕਿੱਲੇ ਦਾ ਦੇਵੇ ਜਿਹੜੀ ਫਸਲ ਖਰਾਬ ਹੋਈ ਆ।
ਜਿੰਨੀਆਂ ਵੀ ਸੰਸਥਾਵਾਂ ਵਾ, ਉਹਨਾਂ ਨੂੰ ਬੇਨਤੀ ਇਹੀ ਕਰਦੇ ਆ ਕਿ ਇਹਨਾਂ ਭਰਾਵਾਂ ਦੀ ਜ਼ਰੂਰ ਬਾਂਹ ਫੜੋ। ਜਿੱਥੇ ਚਾਰ ਤੇ ਦਾਣਾ ਭੇਜਿਆ ਆ, ਹੁਣ ਇਹਨਾਂ ਨੇ ਗਾਂਹ ਪੈਲੀ ਬੀਜਣੀ ਆ, ਇਹਨਾਂ ਨੂੰ ਖਾਦ ਦੀ, ਬੀਜ ਦੀ, ਡੀਜ਼ਲ ਦੀ ਲੋੜ ਪੈਣੀ ਆ, ਜਿੰਨੀ ਵੀ ਹੋ ਸਕਦੀ ਆ। ਸਰਕਾਰ ਵੀ ਜਿਹੜੀ ਆ ਇਹਨਾਂ ਭਰਾਵਾਂ ਦਾ ਕਰਜ਼ਾ ਪਹਿਲ ਦੇ ਆਧਾਰ ਤੇ ਮਾਫ ਕਰੇ, ਕਿਉਂਕਿ ਕਰਜ਼ਾ ਕਿੱਥੋਂ ਉਤਾਰਨਗੇ? ਤੇਈ 'ਚ ਵੀ ਫਸਲਾਂ ਰੁੜ ਗਈਆਂ, ਹੁਣ ਵੀ ਪੱਚੀ 'ਚ ਵੀ ਜਿਹੜੀਆਂ ਫਸਲਾਂ ਬੀਜੀਆਂ ਸੀ ਸਿਰੇ ਤੇ ਆਈਆਂ, ਸਾਰੀਆਂ ਫਸਲਾਂ ਜਿਹੜੀਆਂ ਨਸ਼ਟ ਹੋ ਗਈਆਂ। ਸੋ ਹੁਣ ਮੈਂ ਬੇਨਤੀ ਕਰਦਾ ਹਾਂ ਵੀਰ ਜੀ ਕੰਵਰਜੀਤ ਜੀ ਆਪਦੀ ਗੱਲ
ਆੜ ਆੜ੍ਹਤੀ ਵੱਲੋਂ ਜਵਾਬ ਮਿਲ ਗਿਆ ਸਾਨੂੰ।
ਵੀਰ ਜੀ, ਅਸੀਂ ਐਨ ਆਰ ਆਈ ਭਰਾਵਾਂ ਨੂੰ, ਜਿਹੜੀਆਂ ਸੰਸਥਾਵਾਂ ਵੀਰ ਜੀ ਬਣੀਆਂ ਹੋਈਆਂ ਨੇ, ਬਣੀਆਂ ਹੋਈਆਂ ਸੰਸਥਾਵਾਂ ਤੋਂ ਸਾਨੂੰ ਕੋਈ ਵੀ ਮਦਦ ਨਹੀਂ ਪਹੁੰਚੀ ਹੈਗੀ।
ਕਰਨੇ।
ਤੇ ਜਿਹੜੇ ਵੀਰ ਨੇ ਕੋਈ ਮਦਦ ਕਰਨੀ ਸਾਡੀ, ਪੈਸੇ ਡੱਕੇ ਦੀ ਵੀ ਕਰ ਸਕਦਾ। ਅਸੀਂ ਇਹ ਨਹੀਂ ਆਂਹਦੇ, ਸਿੱਧੀ ਕਰੋ, ਸਾਡਾ ਨੰਬਰ ਲਓ, ਜਿਵੇਂ ਹੁਣ ਮੇਰਾ ਨੰਬਰ ਚੁਰਾਨਵੇਂ ਛੇ ਪੰਜਾਹ ਪੰਜਾਹ ਤਿੰਨ ਤਿਰਾਨਵੇਂ ਆ ਜੀ। ਸਾਡੇ ਨਾਲ ਕਾਲ ਕਰੋ, ਸਾਡੇ ਨਾਲ ਆਣ ਕੇ ਗੱਲਬਾਤ ਕਰੋ, ਸਾਡਾ ਆਣ ਕੇ ਮੌਕਾ ਵੇਖੋ ਵੀਰ ਜੀ।
ਪਾਰਟੀਆਂ ਬਾਜੀਆਂ ਕੁਛ ਨਹੀਂ ਸਾਨੂੰ ਦਿੰਦੇ।
ਅਸੀਂ ਪਾਰਟੀਆਂ ਬਾਜ਼ੀਆਂ ਸਾਨੂੰ ਕੁਝ ਨਹੀਂ ਕਿਸੇ ਨੇ ਦੇਣਾ ਹੈਗਾ। ਅਸੀਂ ਤਾਂ ਨੇ ਵੀਰ ਸਾਡੀ ਮਦਦ ਕਰਨ। ਜਿਹੜੀਆਂ ਸੰਸਥਾਵਾਂ ਵੀ ਬਣੀਆਂ, ਉਹਨਾਂ ਕੋਲੇ ਜੇ ਕੋਈ ਮਦਦ ਆਈ ਆ, ਸਾਡੇ ਤੱਕ ਕੋਈ ਨਹੀਂ ਪਹੁੰਚੀ ਹੈਗੀ। ਜਿਹੜੇ ਭੈਣ ਭਰਾ ਨੇ ਬਾਹਰੋਂ ਮਦਦ ਕਰਨੀ ਜਾਂ ਕਿਸੇ ਨੇ ਵੀ ਕਰਨੀ, ਇਹ ਬੱਚਿਆਂ ਦੀਆਂ ਫੀਸਾਂ, ਜੋ ਜ਼ਮੀਨਾਂ ਦੇ ਹਾਲਾਤ ਦੱਸਣੇ ਤੇ ਇਹ ਜ਼ਮੀਨਾਂ ਬਣਨ ਤੇ ਯੋਗ ਵੀ ਨਹੀਂ ਕਈ ਤਾਂ ਰਹਿ ਗਈਆਂ ਹੈਗੀਆਂ। ਤੇ ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀਰ ਜੀ, ਜਿਹੜੇ ਵੀ ਭੈਣ ਭਰਾ ਨੇ ਮਦਦ ਕਰਨੀ, ਸਾਡੇ ਨਾਲ ਸਿੱਧਾ ਕਨੈਕਟ ਕਰੇ, ਸਾਡੇ ਨਾਲ ਸਾਡੇ ਨਾਲ ਆ ਕੇ ਗੱਲ ਕਰੇ।
ਵਿਖਾ ਦਿਓ ਮਾੜਾ ਜਿਹਾ ਵੀ ਸਾਡੀਆਂ ਪੈਲੀਆਂ ਦਰਿਆ ਵਗਣ ਡਿਆ, ਵਿਖਾ ਦਿਓ ਵੀਰ ਸਿੰਘ।
ਆ ਸਾਡੀਆਂ ਵੇਖੋ ਜ਼ਮੀਨਾਂ ਦੇ ਵਿੱਚ ਦਰਿਆ ਵਗਣ ਡਿਆ ਜੀ।
ਵਿਖਾ ਦੇ, ਦਰਿਆ ਵਗਦਾ ਪਿਆ ਪਰਾਂ, ਵਿਖਾ ਦੇ ਵੀਰ, ਆ ਵਿਖਾ ਦੇ ਵੀਰ ਸਿੰਘ, ਵਿਖਾ ਦੇ ਤੂੰ ਪੈਲੀਆਂ ਮਾਲਕੀ ਪੈਲੀਆਂ ਨੇ ਸਾਰੀਆਂ।
ਆ ਸਾਰੀ ਵੱਢ ਕੇ ਲੈ ਗਿਆ ਦਰਿਆ ਜਿਹੜੀ। ਆ ਵੀਰ ਜੀ ਜਿਹੜੀ ਆਹ ਜਿਹੜੇ ਜਿਸ ਤੱਕ ਦਿਸ ਰਹੇ ਆ ਬੂਟੇ, ਇੱਥੋਂ ਤੱਕ ਸਾਰੀਆਂ ਜ਼ਮੀਨਾਂ ਘੱਟ ਤੋਂ ਘੱਟ ਸਾਢੇ ਚਾਰ ਸੌ ਕਿੱਲਾ ਜਿਹੜਾ ਰਕਬਾ ਪਿੰਡ ਨਿਜ਼ਾਮਦੀਨ ਵਾਲੇ ਦਾ ਜਿਹੜਾ ਇਹ ਦਰਿਆ ਨੇ ਜਿਹੜਾ ਵਾ ਆਪਦੇ ਕਬਜ਼ੇ ਦੇ ਵਿੱਚ ਲਿਆ ਆ, ਕਿਉਂਕਿ ਉਹ ਹਰੀਕੇ ਹੈੜ ਜਿਹੜਾ ਨਵਾਂ ਵੱਜਾ, ਉੱਪਰਲਾ ਹੈੜਾ ਵਾਲਾ ਪੁਲ ਨਵਾਂ ਵੱਜਾ ਵਾ।
ਉਹ ਪੁਲ ਵੀ ਵਿਖਾ ਦੇ, ਪੁਲ ਵੀ।
ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਕਿ ਇਹਨਾਂ ਭਰਾਵਾਂ ਦੀ ਭਰਾਵੋ ਜ਼ਰੂਰ ਬਾਂਹ ਫੜੀਏ, ਕਿਉਂਕਿ ਇਹਨਾਂ ਭਰਾਵਾਂ ਦਾ ਜਿਹੜਾ ਵਾ ਰੁਜ਼ਗਾਰ ਗਾਂਹ ਤੁਰ ਸਕੇ, ਆਪਦੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕਣ, ਕਿਉਂਕਿ ਇਹਨਾਂ ਨੂੰ ਹੋਰ ਕੋਈ ਰਾਹ ਨਹੀਂ ਦਿਸ ਰਿਹਾ। ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ N R I N R I ਭਰਾ ਨੇ, ਸਿੱਧੇ ਆਣ ਕੇ ਇਹਨਾਂ ਨਾਲ ਸੰਪਰਕ ਕਰਨ, ਸਿੱਧਾ ਇਹਨਾਂ ਦੇ ਨਾਲ ਆਣ ਕੇ ਪਿੰਡੋਂ ਦੇ ਵਿੱਚ, ਪਿੰਡ ਦੇ ਨਿਜ਼ਾਮਦੀਨ ਵਾਲੇ ਦੇ ਵਿੱਚ ਆਣ ਕੇ ਨਕਵਾਰੀ ਕਰਕੇ। ਆਹ ਵੀਰ ਆ, ਇਹ ਚਾਰ ਭਰਾ, ਇਹਨਾਂ ਚੌਂ ਭਰਾਵਾਂ ਦੀ ਜ਼ਮੀਨ ਜਿਹੜੀ ਬਿਲਕੁਲ ਇੱਥੇ ਸਾਰੀ ਜ਼ਮੀਨ ਇਹਨਾਂ ਦੀ, ਬਾਹਰ ਕੋਈ ਮਰਲਾ ਨਹੀਂ ਹੈਗੀ।
ਮੇਰਾ ਨਾਮ ਦਲਜੀਤ ਸਿੰਘ ਹੈ। ਚਾਰ
ਪੱਠਾ ਡੱਕਾ ਵੀ ਇੱਥੇ ਸੀ। ਇਹ ਵੀ ਜਿਹੜੇ ਵੀਰ ਨੇ ਬਹੁਤ ਮਾਤੜ ਬੰਦੇ ਨੇ, ਇਹਨਾਂ ਦੀ ਵੀ ਮਦਦ ਕੀਤੀ ਜਾਵੇ।
ਤੇਈ ਚ ਵੀ ਪਾਣੀ ਆਇਆ, ਸਾਡੀ ਪੈਲੀ ਖੂਹ ਪੈ ਗਿਆ, ਜੋ ਦੀਨੇਗਾ ਦਾ ਮੁੰਡਾ ਡੁੱਬ ਕੇ ਮੁੱਕਦਾ। ਉਦੋਂ ਵੀ ਮੈਂ ਦੋ ਲੱਖ ਦਾ ਕਰਜ਼ਾਈ ਹੋ ਗਿਆ। ਇੱਕ ਏਕੜ ਜ਼ਮੀਨ ਦੋ ਲੱਖ ਖਰਚਾ ਆਇਆ ਪੈਲੀ ਬਣੀ ਮੇਰੀ, ਤੇ ਮੈਨੂੰ ਕਿਸੇ ਵੀ ਇੱਕ ਰੁਪਈਏ ਦੀ ਸਹੂਲਤ ਨਹੀਂ ਮਿਲੀ ਕਿਸੇ ਵੱਲੋਂ ਵੀ, ਨਾ ਤੇਲ ਦੀ ਨਾ ਕੋਈ। ਤੇ ਉਦੋਂ ਦਾ ਮੈਂ ਲਤਾੜ ਥੱਲੇ ਆਇਆ ਤੇ ਹੁਣ ਤੇ ਮੇਰੇ ਤੋਂ ਪਹਿਲੀ ਬੰਨੀ ਨਹੀਂ ਗਈ ਕਿਸ ਹਿਸਾਬ ਤੇ। ਹੁਣ ਤੇ ਮੈਨੂੰ ਆੜ੍ਹਤੀਆਂ ਵੀ ਨਹੀਂ ਦੇਣੇ ਪੈਸੇ, ਉਹਨਾਂ ਦਾ ਦੋ ਲੱਖ ਰੁਪਏ ਅੱਗੇ ਬਣਿਆ ਪਿਆ।
ਹਾਲੀ ਪਾਣੀ ਭਾਜੀ ਸਾਡੀ ਪੈਲੀ 'ਚ ਖੜਾ ਹੈ, ਚਾਰ ਚਾਰ ਫੁੱਟ ਸਾਡੀ ਪੈਲੀ 'ਚ ਪਾਣੀ ਖੜਾ ਹੈ।
ਅਜੇ ਪਾਣੀ ਚੱਲਣ ਦਿਆ।
ਸਾਨੂੰ ਹਾਲੀ ਤੱਕ ਕਈ ਕਮੇਟੀ ਵਾਲੇ ਕਿਸੇ ਨੇ ਸਹੂਲਤ ਨਹੀਂ ਸਾਨੂੰ ਦਿੱਤੀ, ਨਾ ਕਿਸੇ ਨੇ ਬਾਹਰ ਦੇ ਸਹੂਲਤ ਦਿੱਤੀ ਸਾਨੂੰ।
ਜੇ ਦੋ ਦੋ ਹਜ਼ਾਰ ਤੇਈ ਦੇ ਵਿੱਚ ਕਿਸੇ ਨੇ ਕਿਸੇ ਨੇ
ਇਹੋ ਕਹਿੰਦੇ ਅਸੀਂ ਆਹ ਪਾਣੀ ਜਾਂਦੇ
ਵੱਡੇ ਫੋਰ ਬਾਈ ਟਰੈਕਟਰ
ਸਹੂਲਤ ਦਿੱਤੀ ਹੋਵੇ, ਉਹ ਵੀਰ ਮੇਰਾ ਦੱਸ ਸਕਦਾ।
ਫੋਰ ਬਾਈ ਟਰੈਕਟਰ ਸਾਨੂੰ ਚਾਹੀਦੇ ਆ।
ਜੇ ਦੋ ਹਜ਼ਾਰ ਤੇਈ ਦੇ ਵਿੱਚ ਸਾਡੀ ਕਿਸੇ ਨੇ ਸਹੂਲਤ ਬਾਂਹ ਫੜੀ ਹੋਵੇ ਤੇ ਬਾਂਹ ਖੜੀ ਕਰਕੇ ਸਾਨੂੰ ਦੱਸ ਵੀ ਸਕਦਾ, ਸਾਨੂੰ ਝੂਠ
ਇੱਥੋਂ ਆਵੇ ਜੀ ਨਾਲਾ ਜਾਂਦਾ ਪਿਆ।
ਹੁਣ ਵੀ ਅਜੇ ਤੱਕ ਸਾਨੂੰ ਕਿਸੇ ਬੰਨੋਂ ਹਾਂ ਨਹੀਂ ਹੋਈ ਤੇ ਨਾ ਕੁਝ ਮਿਲਿਆ ਵਾ।
ਝੂਠਿਆਂ ਵੀ ਕਰ ਸਕਦਾ ਸਾਨੂੰ ਵੀ ਅਸੀਂ ਝੂਠੇ ਆ, ਵੀ ਦੂਜਾ ਮੇਰਾ ਵੀ ਅਸੀਂ ਪੈਸੇ ਸਾਨੂੰ ਦਿੱਤੇ ਆ ਤੇ ਅਸੀਂ ਝੂਠ ਬੋਲੇ ਆ।
ਵੀ ਟਰੈਕਟਰ ਲੈ ਕੇ ਆਓ ਤੇ ਤੇਲ ਪਾਉ ਪਾ ਕੇ ਪੈਲੀਆਂ ਬਣਾਓ।
ਇਹ ਇਹ ਗੱਠ ਚਾਰ ਦੀ ਦੇ ਕੇ ਸਰਪੰਚ ਬੈਠੇ ਨੇ।
ਅਸੀਂ ਆਪ ਟਰੈਕਟਰ ਆਪਦੇ ਖਰਚੇ ਤੇ ਆਪ ਕੀਤਾ।
ਇਹਨਾਂ ਦਾ ਕਹਿਣ ਦਾ ਮਤਲਬ ਆ ਵੀ ਜਿਹੜੀ ਮਾਲੀ ਸਹਾਇਤਾ ਜਿਹੜੀ ਇਹਨਾਂ ਤੱਕ ਨਹੀਂ ਪਹੁੰਚੀ, ਜਿਹੜੀ ਰਕਮ ਦੇ ਸ- ਅਹ ਰੂਪ 'ਚ ਪਹੁੰਚਣੀ ਸੀਗੀ, ਕਿਉਂਕਿ ਜਿਹੜਾ ਚਾਰ ਏ ਡੰਗਰਾਂ ਦਾ ਚਾਰਾ ਉਹ ਜ਼ਰੂਰ ਪਹੁੰਚਿਆ ਵਾ ਥੋੜਾ ਘਣਾ ਜਿੰਨਾ ਕਰਨਾ ਇਹਨਾਂ ਨੂੰ ਅਹ, ਕੋਈ ਪ੍ਰੋਪਰ
ਚਾਰ ਪਹੁੰਚਿਆ ਜੀ।
ਵੰਡਿਆ ਆਉਂਦਾ ਮਿਲਿਆ ਏ।
ਤੌਰ ਤੇ ਵੰਡੇ ਆਉਂਦਾ ਜਿਹੜਾ ਮਿਲਿਆ ਵਾ।
ਦੋ ਤਿੰਨ ਇਕੱਠਾ ਬਣ ਗਿਆ, ਦੋ ਤਿੰਨ ਗਿਆ।
ਤੇ ਜਿਹੜੀ ਮਾਲੀ ਸਹਾਇਤਾ ਇਹਨਾਂ ਦੀ ਜੇ ਬੱਚਿਆਂ ਦੀ ਫੀਸ ਤਾਰਨ ਵਾਲੀ ਆ ਜਾਂ ਇਹਨਾਂ ਨੇ ਗਾਂਹ ਬੱਚੇ ਬਰਾਬਰ ਦੇ ਹੋਏ, ਬੱਚਿਆਂ ਦੇ ਵਿਆਹ ਵੀ ਕਰਨੇ ਆ, ਜ਼ਿਮੀਂਦਾਰ ਦੀ ਤੇ ਇੱਕ ਆਸ ਜ਼ਮੀਨ ਤੇ ਹੀ ਹੁੰਦੀ ਆ।
ਹੈਂ, ਨਹੀਂ ਫੇਰ ਕੀ ਯਾਰ, ਆਪਣੇ ਨੇ ਭਰਾ ਕੋਈ ਨਹੀਂ, ਨਹੀਂ ਹੋਈ ਆ।
ਜਦੋਂ ਜ਼ਮੀਨ ਹੀ ਆਪਣੀ ਨਾ ਰਹਿ ਗਈ ਤੇ ਇਹਨਾਂ ਵਿਚਾਰਿਆਂ ਨੂੰ ਕੋਈ ਆਸ ਨਹੀਂ ਗਾ। ਸੰਗਤ ਬਹੁਤ ਪਰੇ ਤੋਂ ਪਰੇ ਪਈ ਆ ਜਿਹੜੀ ਸੰਗਤ ਆ, ਜਿੱਥੇ ਇੰਨਾ ਇੰਨਾ ਕੁਝ ਕਰਨ ਦੀ ਇਹਨਾਂ ਪਿੰਡ ਨਿਜ਼ਾਮਦੀਨ ਵਾਲੇ ਦੇ ਜਿਹੜੇ ਸਾਡੇ ਗਰ- ਗਰੀਬ ਪਰਿਵਾਰ ਨੇ, ਇਹਨਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਬਾਹਰ ਵਾਲੇ ਵੀਰ ਨੇ ਇਹਨਾਂ ਦੀ ਜ਼ਰੂਰ ਮਦਦ ਕਰਨ, ਸਿੱਧੀ ਮਦਦ ਭਰਾਓ ਇਹਨਾਂ ਦੀ ਕਰੋ।
ਐਨ ਆਰ I ਭਰਾਵਾਂ ਨੂੰ ਕਰ ਦੋ ਬੇਨਤੀ, ਬਾਹਰ ਵਾਲਿਆਂ ਨੂੰ। ਹਾਂ, ਸਿੱਧੀ ਕਰਨਾ।
ਇਹਨਾਂ ਨੂੰ ਸਿੱਧੀ ਇਹਨਾਂ ਤੱਕ ਜਿਹੜਾ ਵਾ ਜੋ ਵੀ ਤਿਲ ਫੁੱਲ ਤੁਸੀਂ ਦੇਣਾ ਹੈ, ਇਹਨਾਂ ਭਰਾਵਾਂ ਨੂੰ ਸਿੱਧਾ ਜਿਹੜਾ ਇਹਨਾਂ ਤੱਕ ਪਹੁੰਚਾਇਆ ਜਾਵੇ।
ਨੰਬਰ ਬੋਲ ਦਿਆ।
ਵਾਹਿਗੁਰੂ ਜੀ ਕਾ ਖਾਲਸਾ,
ਨੰਬਰ ਲਿਖ
ਸਾਡੇ ਬੱਚਿਆਂ ਦੇ
ਵਾਹਿਗੁਰੂ ਜੀ ਕੀ
ਕੇ ਪਾ ਦਾਂ।
ਭਵਿੱਖ ਤੇ ਕਰੀ ਪਹੁੰਚ ਜਾਏ।
ਇੱਕ ਹੋਰ ਵੀਰ ਜੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਪੈਲੀਆਂ ਪੱਧਰੀਆਂ ਤਾਂ ਹੋ ਜਾਣਗੀਆਂ, ਪਰ ਸਾਡੇ ਬੋਰ ਜਿਹੜੇ ਰੁੜ ਚੁੱਕੇ ਨੇ। ਸਾਡੀ ਕੋਈ ਵੀਰ ਬਾਹਰੋਂ ਆਊਗਾ, ਪੈਲੀ ਪੱਧਰੀ ਕਰ ਜੂ, ਬਾਕੀ ਅਸੀਂ ਫਸਲ ਨੂੰ ਪਾਣੀ ਨਹੀਂ ਲਾ
ਹਾਂ,
ਹੋਰ ਟਰਾਂਸਫਾਰਮ ਸਾਡੇ ਸਾਰੇ ਖਰਾਬ ਹੋ ਚੁੱਕੇ ਆ।
ਸਕਦੇ। ਸਾਡੇ ਟਰਾਂਸਫਾਰਮ, ਕੋਠੀਆਂ ਸਾਰੀਆਂ ਰੁੜ ਚੁੱਕੀਆਂ ਨੇ। ਮੇਰਾ ਛੇ ਕਿੱਲੇ ਥਾਂ ਛੇ ਦਾ ਛੇ ਰੁੜ ਚੁੱਕਿਆ ਵਾ। ਅਸੀਂ ਬਹੁਤ ਸਾਡਾ ਬਹੁਤ ਔਖਾ ਹੋਇਆ ਪਿਆ ਵਾ। ਹੁਣ ਅਸੀਂ ਬੋ- ਜੇ ਵੀ ਵੀਰ ਆਉਂਦਾ ਸਾਡੇ ਬਾਹਰੋਂ, ਪੈਲੀ ਪੱਧਰੀ ਕਰ, ਸਾਨੂੰ ਬੋਰ ਦੀ ਮਦਦ ਕੀਤੀ ਜਾਵੇ, ਕੋਈ ਥੋੜੇ ਵੇਲੇ ਸਾਨੂੰ ਪੈਸੇ ਤੇ ਲਿਖਦੇ ਅਸੀਂ ਬੋਰ ਕਰਾ ਲਈਏ।
ਨੰਬਰ ਆਪਾਂ ਸਾਰਿਆਂ ਦੇ ਪਾ ਦਾਂਗੇ। ਨੰਬਰ ਪਾ ਦਾਂਗੇ, ਨਹੀਂ, ਵੀਡੀਓ 'ਚ ਪਾ ਦਾਂਗੇ, ਪੈ ਜਾਣਗੇ ਵੀਡੀਓ ਨੰਬਰ ਸਾਰਿਆਂ ਦੇ ਪਾ ਦਾਂਗੇ।